ਧੰਨ ਸ੍ਰੀ ਸਤਿਗੁਰੂ ਰਾਮਦਾਸ ਜੀ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਸ੍ਰੀ ਗੁਰ ਪ੍ਰਤਾਪ ਸੂਰਜ ਕ੍ਰਿਤ ਭਾਈ ਸੰਤੋਖ ਸਿੰਘ ਜੀ ਦਾ ਵਾਰਤਕ ਟੀਕਾ। ਕਥਾ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਪਾਤਸ਼ਾਹੀ ਚੌਥੀ, ਸੰਮਤ ਪੰਦਰਾਂ ਸੌ ਇਕਿਆਨਵੇਂ ਤੋਂ ਸੋਲਾਂ ਸੌ ਅੜਤੀ ਬਿਕਰਮੀ। ਦੋਹਰਾ। ਤੀਨ ਗੁਰਨ ਕੀ ਕਥਾ ਰਚ ਇਹ ਜਥਾ ਮਤ ਮੋਹ। ਅਬ ਚਤੁਰ ਅਬ ਚਤੁਰਥ ਅਵਤਾਰ ਕੀ ਕਰਹੁ ਜਿਸ ਬਿਧ ਹੋਏ। ਭਾਈ ਸੰਤੋਖ ਸਿੰਘ ਜੀ ਕਰਤਾ ਸੂਰਜ ਪ੍ਰਕਾਸ਼। ਰਾਜ ਜੋਗ ਤਖਤ ਦੀਅਨ ਗੁਰ ਰਾਮਦਾਸ। ਸਵਈਆ। ਰਾਜ ਜੋਗ ਤਖਤ ਦੀਅਨ ਗੁਰ ਰਾਮਦਾਸ। ਪ੍ਰਥਮੇ ਨਾਨਕ ਚੰਦ ਜਗਤ ਭਇਓ ਆਨੰਦ। ਤਾਰਨ ਮਨੁਖ ਜਨ ਕੀਓ ਪਰਗਾਸ। ਗੁਰੂ ਅੰਗਦ ਦਿਓ ਨਿਧਾਨ ਕਥਾ ਅਕਥ ਕਥਾ ਗਿਆਨ। ਪੰਚ ਭੂਤ ਬਸ ਕੀਨੈ ਜਮਤ ਨਾ ਤਰਾਸ। ਗੁਰ ਅਮਰ ਗੁਰੂ ਜੀ ਸ੍ਰੀ ਸਤਿਜੁਗ ਰਾਖੀ ਪਤ। ਅਗਨ ਦੇਖਨ ਗੁਰੂ ਚਰਨ ਕਵਲ ਜਾਸ। ਸਭ ਬਿਧ ਮਾਨਿਓ ਮਨ ਤਬ ਹੀ ਭਇਓ ਪ੍ਰਸੰਨ। ਰਾਜ ਜੋਗ ਤਖਤ ਦੀਅਨ ਗੁਰ ਰਾਮਦਾਸ। ਸਵਈਏ ਮਹੱਲੇ ਚੌਥੇ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਸੋਢੀ ਵੰਸ਼ ਦਾ ਪੁਰਾਤਨ ਇਤਿਹਾਸ। ਮਾਤਾ ਸੀਤਾ ਜੀ ਦੀ ਪਵਿੱਤਰ ਕੁੱਖ ਤੋਂ ਸ੍ਰੀ ਰਾਮਚੰਦਰ ਜੀ ਦੇ ਘਰ ਅਯੋਧਿਆ ਵਿਖੇ ਦੋ ਸਪੁੱਤਰ ਰਾਜਾ ਦਸ਼ਰਥ ਦੇ ਪੋਤਰੇ ਲਵ ਤੇ ਕੁਸ਼ੂ ਪੈਦਾ ਹੋਏ। ਇਹਨਾਂ ਦੋਹਾਂ ਨੇ ਆਪੋ ਆਪਣੇ ਨਾਮ ਤੇ ਲਾਹੌਰ ਤੇ ਕਸੂਰ ਸ਼ਹਿਰ ਵਸਾਏ, ਜਿਨ੍ਹਾਂ ਨੂੰ ਆਪਣੀਆਂ ਰਾਜਧਾਨੀਆਂ ਬਣਾ ਕੇ ਮਦਰ ਦੇਸ਼ ਬਿਆਸ ਅਤੇ ਜਿਹਲਮ ਦਰਿਆਵਾਂ ਦੇ ਵਿਚਕਾਰ ਦਾ ਇਲਾਕਾ ਉੱਤੇ ਰਾਜ ਕਰਨ ਲੱਗੇ। ਇਹਨਾਂ ਤੋਂ ਉਪਰੰਤ ਇਹਨਾਂ ਦੇ ਪੁੱਤਰ ਪੋਤਰਿਆਂ ਨੇ ਰਾਜ ਕੀਤਾ। ਜਦ ਲਵ ਦੇ ਤਖਤ ਤੇ ਕਾਲ ਰਾਏ ਹੋਏ। ਰਾਜਾ ਕਾਲਕੇਤ ਬਹੁਤ ਬਲਵਾਨ ਸੀ। ਉਸ ਨੇ ਕਾਲ ਰਾਏ ਨੂੰ ਦੇਸ਼ ਵਿੱਚੋਂ ਕੱਢ ਦਿੱਤਾ ਤੇ ਲਾਹੌਰ ਦਾ ਰਾਜ ਵੀ ਆਪ ਸਾਂਭ ਲਿਆ। ਕਾਲ ਰਾਏ ਭੱਜ ਕੇ ਸਨੌੜ ਦੇਸ ਮਥੁਰਾ ਭਰਤਪੁਰ ਤੋਂ ਲੈ ਕੇ ਅਮਰਕੋਟ ਆਗਰੇ ਤੱਕ ਦਾ ਇਲਾਕਾ ਵਿੱਚ ਚਲਿਆ ਗਿਆ। ਸਨੌੜ ਦੇਸ਼ ਦੇ ਰਾਜੇ ਨੇ ਇਸ ਨੂੰ ਆਪਣੀ ਲੜਕੀ ਵਿਆਹ ਦਿੱਤੀ। ਇਸ ਦੇ ਗਰਭ ਤੋਂ ਜੋ ਪੁੱਤਰ ਪੈਦਾ ਹੋਇਆ, ਰਾਜੇ ਨੇ ਉਸ ਦਾ ਨਾਮ ਸੋਢੀ ਰਾਏ ਰੱਖਿਆ ਅਤੇ ਇਸ ਦਿਨ ਤੋਂ ਸਨੌੜ ਬੰਸ ਚੱਲ ਪਿਆ। ਬਚਿੱਤਰ ਨਾਟਕ ਵਿੱਚ ਸ੍ਰੀ ਕਲਗੀਧਰ ਜੀ ਲਿਖਦੇ ਹਨ। ਤਿਹ ਤੇ ਪੁੱਤਰ ਭਇਓ ਜੋ ਧਾਮਾ, ਸੋਢੀ ਰਾਏ ਧਰਾ ਤਿਹ ਨਾਮਾ। ਬਸ ਸਨੌੜ ਤਦਿਨ ਤੇ ਥੀਆ, ਪਰਮ ਪਵਿੱਤਰ ਪੁਰਖ ਜੂ ਥੀਆ। ਅੱਗੇ ਇਹਨਾਂ ਦੇ ਜੋ ਪੁੱਤਰ ਪੋਤਰੇ ਹੋਏ, ਉਹ ਸਭ ਜਗਤ ਵਿੱਚ ਸੋਢੀ ਸੰਗਿਆ ਕਰਕੇ ਪ੍ਰਸਿੱਧ ਹੋਏ। ਇਹ ਬਹੁਤ ਸਮਾਂ ਰਾਜ ਕਰਦੇ ਰਹੇ। ਇਹਨਾਂ ਨੇ ਆਪਣਾ ਪੁਰਾਣਾ ਵੈਦ ਯਾਦ ਕਰਕੇ ਲਾਹੌਰ ਉੱਤੇ ਚੜ੍ਹਾਈ ਕਰਕੇ ਕਾਲਕੇਤ ਦੀ ਸੰਤਾਨ ਦੇ ਰਾਜੇ ਨਾਲ ਘੋਰ ਯੁੱਧ ਕਰਕੇ ਉਸਦਾ ਦੇਸ ਸਾਂਭ ਲਿਆ। ਇਸ ਤਰ੍ਹਾਂ ਲਊ ਰਾਜੇ ਦੀ ਸੰਤਾਨ ਪਾਸੋਂ ਕੁਸ਼ੂ ਰਾਜੇ ਦੀ ਸੰਤਾਨ ਦੇ ਰਾਜੇ ਹਾਰ ਖਾ ਕੇ ਭੱਜ ਗਏ ਅਤੇ ਕਾਸ਼ੀ ਵਿੱਚ ਜਾ ਕੇ ਵਸ ਗਏ। ਕਾਸ਼ੀ ਵਿੱਚ ਪਸ਼ੂਆਂ ਨੇ ਬਹੁਤ ਸਮਾਂ ਰਹਿ ਕੇ ਚਾਰੇ ਵੇਦ ਪੜ੍ਹ ਲਏ, ਬਹੁਤ ਵਿੱਦਿਆ ਪ੍ਰਾਪਤ ਕਰ ਲਈ। ਜੈਸਾ ਕਿ ਬਚਿੱਤਰ ਨਾਟਕ ਵਿੱਚ ਲਿਖਿਆ ਹੈ। ਭੁਯੰਗ ਪ੍ਰਯਾਤ ਸੰਤ। ਲਵੀ ਸਰਬ ਜੀਤੇ ਕੁਸੀ ਸਰਬ ਹਾਰੇ, ਬਚੇ ਜੋ ਬਲੀ ਪ੍ਰਾਣ ਲੈ ਕੇ ਸਿਧਾਰੇ। ਚਤੁਰ ਬੇਦ ਪਠਿਓ ਕੀਓ ਕਾਸ ਬਾਸੈ, ਘਨੇ ਬਰਖ ਕੀਨੇ ਤਹਾਂਹਿ ਨਿਵਾਸ। ਅਧਿਆਇ ਤੀਜਾ। ਵੇਦਾਂ ਨੂੰ ਪੜ੍ਹਨ ਕਰਕੇ ਇਹਨਾਂ ਨੂੰ ਕੁਸ਼ੂਵੰਸ਼ੀਆਂ ਦੀ ਸੰਗਿਆ ਵੇਦੀ ਪੈ ਗਈ ਅਤੇ ਇਹ ਧਰਮ ਦੇ ਚੰਗੇ ਚੰਗੇ ਕੰਮ ਕਰਨ ਲੱਗ ਪਏ, ਜਿਸ ਕਰਕੇ ਮਦਰ ਦੇਸ ਦੇ ਸੋਢੀ ਵੰਸ਼ ਦੇ ਰਾਜੇ ਨੇ ਪਿਛਲਾ ਵੈਰ ਭਾਵ ਤਿਆਗ ਕੇ ਇਹਨਾਂ ਨੂੰ ਚਿੱਠੀ ਲਿਖ ਕੇ ਲਾਹੌਰ ਸੱਦਿਆ। ਯਥਾ ਭੁਯੰਗ ਪ੍ਰਯਾਤ ਸੰਤ। ਜਿਨ ਜਿਨ ਬੇਦ ਪਠਿਓ ਸੋ ਬੇਦੀ ਕਹਾਏ, ਤਿਨੈ ਧਰਮ ਕੇ ਕਰਮ ਨੀਕੇ ਚਲਾਏ। ਪਠੇ ਕਾਗਦੇ ਮਦਰ ਰਾਜਾ ਸੁਧਾਰੰ, ਆਪੋ ਆਪ ਸੋ ਬੇਦ ਭਾਵ ਵਿਸਾਰੰ। ਅਧਿਆਇ ਚੌਥਾ। ਲਾਹੌਰ ਸੱਦ ਕੇ ਰਾਜੇ ਨੇ ਬੇਦੀਆਂ ਤੋਂ ਵੇਦਾਂ ਦਾ ਪਾਠ ਬੜੇ ਪ੍ਰੇਮ ਨਾਲ ਸੁਣਿਆ ਅਤੇ ਸਤ ਅਤੇ ਅਤਿ ਪ੍ਰਸੰਨ ਹੋ ਕੇ ਆਪਣਾ ਰਾਜ ਭਾਗ ਉਹਨਾਂ ਨੂੰ ਦੇ ਕੇ ਆਪ ਰਿਖੀਆਂ ਦਾ ਵੇਸ ਧਾਰਨ ਕਰਕੇ ਬਨਵਾਸ ਨੂੰ ਤਪ ਕਰਨ ਚਲਿਆ ਗਿਆ। ਰਾਜ ਭਾਗ ਨੂੰ ਪ੍ਰਾਪਤ ਕਰਕੇ ਬੇਦੀ ਰਾਜੇ ਨੇ ਬਹੁਤ ਪ੍ਰਸੰਨ ਹੋ ਕੇ ਸੋਢੀ ਰਾਜੇ ਨੂੰ ਵਰ ਦਿੱਤਾ ਕਿ ਜਦ ਮੈਂ ਕਲਯੁਗ ਵਿੱਚ ਆ ਕੇ ਸ੍ਰੀ ਨਾਨਕ ਅਵਤਾਰ ਧਾਰਨ ਕਰਾਂਗਾ ਤਾਂ ਤੈਨੂੰ ਜਗਤ ਦਾ ਗੁਰੂ ਬਣਾ ਕੇ ਆਪ ਸੱਚਖੰਡ ਨੂੰ ਜਾਵਾਂਗਾ, ਪਰ ਕਿਉਂਕਿ ਤੁਸਾਂ ਤਿੰਨ ਵੇਦਾਂ ਨੂੰ ਪ੍ਰੇਮ ਨਾਲ ਸੁਣ ਕੇ ਜਦ ਚੌਥੇ ਵੇਦ ਨੂੰ ਸੁਣਿਆ ਹੈ ਤਾਂ ਆਪਣਾ ਰਾਜ ਸਾਨੂੰ ਦਿੱਤਾ ਹੈ। ਇਸ ਕਰਕੇ ਮੈਂ ਵੀ ਤਿੰਨ ਜਾਮੇ ਰਾਜ ਗੁਰਤਾ ਗੱਦੀ ਕਰਕੇ ਚੌਥੇ ਜਾਮੇ ਵਿੱਚ ਤੈਨੂੰ ਗੁਰੂ ਬਣਾਵਾਂਗਾ। ਯਥਾ ਚੌਪਈ। ਤ੍ਰਿਤੀਯ ਵੇਦ ਸੁਨਬੋ ਤੁਮ ਕੀਆ, ਚਤੁਰ ਵੇਦ ਸੁਨ ਭੂਪ ਕੇ ਕੋ ਦੀਆ। ਤੀਨ ਜਨਮ ਹਮ ਹੂੰ ਜਬ ਧਰ ਹੈਂ, ਚੌਥੇ ਜਨਮ ਗੁਰੂ ਤੋਹ ਕਰ ਹੈਂ। ਅਧਿਆਇ ਚੌਥਾ। ਉਪਰੰਤ ਕੁਛ ਸਮੇਂ ਕੁਛ ਸਮੇਂ ਉਪਰੰਤ ਬੇਦੀ ਕੁਲ ਵਿੱਚ ਵੀ ਝਗੜਾ ਵੱਧ ਗਿਆ ਅਤੇ ਇਹਨਾਂ ਦਾ ਰਾਜ ਭਾਗ ਜਾਂਦਾ ਰਿਹਾ। ਕੇਵਲ ਵੀਹ ਪਿੰਡ ਇਹਨਾਂ ਪਾਸ ਮਾਲਕੀ ਦੇ ਰਹਿ ਗਏ, ਜਿਨ੍ਹਾਂ ਵਿੱਚ ਉਹ ਖੇਤੀਬਾੜੀ ਦਾ ਕੰਮ ਕਰਨ ਲੱਗ ਪਏ। ਇਸ ਤਰ੍ਹਾਂ ਜਦ ਬਹੁਤ ਸਮਾਂ ਬੀਤ ਗਿਆ ਤਾਂ ਗੁਰੂ ਨਾਨਕ ਜੀ ਦੇ ਜਨਮ ਦਾ ਸਮਾਂ ਆ ਗਿਆ ਅਤੇ ਆਪ ਅਵਤਾਰਧਾਰੀ ਹੋਏ। ਯਥਾ ਦੋਹਰਾ। ਤਿੰਨ ਬੇਦੀਅਨ ਕੀ ਕੁਲ ਬਿਖੇ, ਪ੍ਰਗਟ ਨਾਨਕ ਰਾਏ। ਸਭ ਸਿੱਖਨ ਕੋ ਸਿੱਖਨ ਕੇ ਸੁਖ ਦਏ, ਜਹ ਤਹ ਭੈ ਸਹਾਇ। ਅਧਿਆਇ ਪੰਜਵਾਂ। ਗੁਰੂ ਨਾਨਕ ਜੀ ਨੇ ਅਵਤਾਰ ਧਾਰ ਕੇ ਦੇਸਾਂ ਪਰਦੇਸਾਂ ਵਿੱਚ ਦੂਰ ਦੂਰ ਚੱਕਰ ਲਾ ਕੇ ਸਤਿਨਾਮ ਦਾ ਪ੍ਰਚਾਰ ਕੀਤਾ ਅਤੇ ਦੁਖਿਆਰੇ ਲੋਕਾਂ ਨੂੰ ਜ਼ਾਲਮਾਂ ਦੇ ਜ਼ੋਰ ਜ਼ੁਲਮ ਤੋਂ ਬਚਾਇਆ। ਆਪ ਜੀ ਦੇ ਦੂਜੇ ਜਾਮੇ ਵਿੱਚ ਸ੍ਰੀ ਗੁਰੂ ਅੰਗਦ ਜੀ ਅਤੇ ਤੀਜੇ ਵਿੱਚ ਸ੍ਰੀ ਗੁਰੂ ਰਾਮਦਾਸ ਜੀ ਹੋਏ। ਉਪਰੰਤ ਜਦ ਬੇਦੀਆਂ ਦੇ ਵਰਦਾਨ ਦਾ ਸਮਾਂ ਆਇਆ ਤਾਂ ਚੌਥੇ ਜਾਮੇ ਵਿੱਚ ਸ੍ਰੀ ਗੁਰੂ ਰਾਮਦਾਸ ਜੀ ਗੁਰੂ ਪ੍ਰਗਟ ਹੋਏ, ਜੈਸਾ ਕਿ ਬਚਿੱਤਰ ਨਾਟਕ ਵਿੱਚ ਵਰਣਨ ਹੈ। ਚੌਥੀ ਚੌਪਈ।
ਜਬ ਥਰ ਦਾਨ ਸਮੇ ਵਹਿ ਵਹੁ ਆਇਆ ਵਹੁ ਆਵਾ, ਰਾਮਦਾਸ ਤਥ ਗੁਰੂ ਕਹਾਵਾ। ਤਿਸ ਬਰਦਾਨ ਪੁਰਾਤਨ ਲੀਆ, ਅਮਰਦਾਸ ਸੁਰਪਰ ਮਗ ਲੀਆ। ਭਾਈ ਗੁਰਦਾਸ ਜੀ ਲਿਖਦੇ ਹਨ, ਦਿਚੇ ਪੂਰਬ ਦੇਵਣਾ, ਜਿਸ ਦੀ ਵਸਤ ਤਿਸੇ ਘਰ ਆਵੇ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰ ਕਹਾਵੇ। ਵਾਰ ਪਹਿਲੀ, ਪੌੜੀ ਸੰਤਾਲੀ। ਅਰਥਾਤ ਪਹਿਲੋਂ ਦਾ ਹੋਣਾ ਹੀ ਦਿੱਤਾ ਜਾਂਦਾ ਹੈ। ਪਹਿਲੋਂ ਦਾ ਦੇਣਾ ਹੀ ਦਿੱਤਾ ਜਾਂਦਾ ਹੈ ਅਤੇ ਜਿਸ ਦੀ ਚੀਜ਼ ਹੋਵੇ ਉਸ ਦੇ ਘਰ ਹੀ ਆਉਂਦੀ ਹੈ। ਲਊ ਕੁਲ ਦੇ ਸੋਢੀ ਪਾਤਸ਼ਾਹ ਸ੍ਰੀ ਰਾਮਦਾਸ ਜੀ ਗੁਰ ਗੱਦੀ ਬੈਠ ਕੇ ਸਤਿਗੁਰੂ ਪ੍ਰਗਟ ਹੋਏ ਹਨ। ਧੰਨ ਸਤਿਗੁਰੂ ਰਾਮਦਾਸ ਜੀ।